ਤੇ ਸਤਿਗੁਰੂ ਜੀ ਕਹਿੰਦੇ ਨੇ ਵੀ ਸ਼ਬਦ ਦੀ ਵਿਚਾਰ ਤੋਂ ਬਿਨਾਂ ਭਈ ਤੈਨੂੰ ਸੋਝੀ ਨਹੀਂ ਆਉਣੀ, ਗਿਆਨ ਨਹੀਂ ਆਉਣਾ। ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕਰ। ਸ਼ਬਦ ਦੀ ਵਿਚਾਰ ਕਰੇਗਾ, ਗਿਆਨ ਪ੍ਰਾਪਤ ਹੋਵੇਗਾ, ਤੇਰੇ ਤੋਂ ਅਗਿਆਨਤਾ ਦੇ ਹਨੇਰੇ ਤੋਂ ਦੂਰ ਹੋਵੇਗਾ। ਕਿਉਂਕਿ ਜਿੱਥੇ ਅਗਿਆਨਤਾ ਦਾ ਹਨੇਰੇ, ਉੱਥੇ ਗਿਆਨ ਰੂਪੀ ਚਾਨਣ ਆ ਜਾਵੇ। ਸਤਿਗੁਰੂ ਜੀ ਕਹਿੰਦੇ ਗੁਰਬਾਣੀ ਇਸ ਜੱਗ ਮੈਂ ਚਾਨਣ। ਸਤਿਗੁਰਾਂ ਦੀ ਜਿਹੜੀ ਬਾਣੀ ਨਿਰੰਕਾਰੀ ਬਾਣੀ ਹੈ ਨਾ, ਉਹ ਸੰਸਾਰ ਦੇ ਅੰਦਰ ਇੱਕ ਚਾਨਣ ਦੀ ਨਿਆਈ ਹੈ। ਕਰਮ ਵਸੈ ਮਨ ਆਏ, ਤੇ ਕਰਮਾਂ ਦੇ ਨਾਲ ਭਾਵ ਜਿਹੋ ਜਿਹੇ ਕਰਮ ਮਨੁੱਖ ਕਰਦਾ ਹੈ, ਗੁਰੂ ਦੀ ਜਦੋਂ ਬਖਸ਼ਿਸ਼ ਹੁੰਦੀ ਹੈ, ਉਹਦੀ ਬਖਸ਼ਿਸ਼ ਦੁਆਰਾ ਹੀ ਇਹ ਪਰਮੇਸ਼ਰ ਪਰਮਾਤਮਾ ਦੀ ਅੰਮ੍ਰਿਤ ਬਾਣੀ, ਨਿਰੰਕਾਰੀ ਬਾਣੀ ਦਾ ਗਿਆਨ ਜਿਹੜਾ ਇਹ ਵਸਦਾ ਹੈ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਜਿਹੜੇ ਗੁਰਮੁਖ ਨੇ ਉਹ ਅੰਮ੍ਰਿਤ ਨੂੰ ਪੀਣਾ ਕਰਦੇ ਨੇ ਸ਼ਬਦ ਦੀ ਵਿਚਾਰ ਦੁਆਰਾ, ਸ਼ਬਦ ਦੇ ਵਿਚਾਰ ਨਾਲ ਜੁੜ ਕਰਕੇ।